ਹਾਂਜੀ ਕਿਸਾਨ ਵੀਰੋ, ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਬਾਸਮਤੀ ਦੇ ਤਾਜ਼ਾ ਰੇਟ ਤੇ ਕਰਦੇ ਹਾਂ ਗੱਲਬਾਤ ਕੀ ਹੈ ਜਿਹੜੇ ਬਾਸਮਤੀ ਦੇ ਤਾਜ਼ਾ ਰੇਟ ਚੱਲ ਰਹੇ ਆ ਭਾਰਤ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੀ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਜੇ ਗੱਲ ਕਰੀਏ ਬਾਸਮਤੀ ਦੇ ਰੇਟਾਂ ਦੀ ਤਾਂ ਅੱਜ 9 ਜੁਲਾਈ 2025 ਦਿਨ ਬੁੱਧਵਾਰ ਗੰਗੋਹ ਮੰਡੀ ਦੇ ਵਿੱਚ ਆ ਜਿਹੜੀ 1509 ਦਾ ਰੇਟ ਅੱਜ 2650 ਤੋਂ ਲੈ ਕੇ 2980 ਰੁਪਏ ਤੱਕ ਰਿਹਾ ਜੀ, ਤੇ 55 ਰੁਪਈਆਂ ਦੀ ਤੇਜ਼ੀ ਦੇਖਣ ਨੂੰ ਮਿਲੀ ਆ ਤੇ 4000 ਬੋਰੀ ਇੱਥੇ ਪਹੁੰਚੀ ਆ। ਕਿਸਾਨ ਵੀਰੋ, ਇਹ ਰੇਟ ਹੁੰਦੇ ਆ ਜਿਹੜੇ ਨਵੀਂ ਬਾਸਮਤੀ ਦੇ ਰੇਟ ਹੁੰਦੇ ਹੈਗੇ, ਕਿਉਂਕਿ ਯੂਪੀ ਦੇ ਵਿੱਚ ਆ ਜਿਹੜਾ ਝੋਨਾ ਦੋ ਵਾਰ ਲੱਗਦਾ ਗਾ, ਦੋ ਜਾਂ ਕਈ ਥਾਂ ਤਿੰਨ ਵਾਰ ਵੀ ਝੋਨਾ ਲੱਗਦਾ ਗਾ, ਤੇ ਉੱਥੇ ਆ ਜਿਹੜੀ ਬਾਸਮਤੀ ਆਉਣੀ ਸਟਾਰਟ ਹੋ ਗਈ ਹੈ, ਨਵੀਂ ਬਾਸਮਤੀ ਦੇ ਰੇਟ ਆ। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਕਰਨਾਲ ਮੰਡੀ ਆ ਜੀ। ਕਰਨਾਲ ਮੰਡੀ ਦੇ ਵਿੱਚ ਅੱਜ 1509 ਬਾਸਮਤੀ ਦਾ ਰੇਟ ਆ 2750 ਤੋਂ ਲੈ ਕੇ 2950 ਰੁਪਏ ਤੱਕ ਰਿਹਾ ਜੀ, ਤੇ 140 ਰੁਪਈਆਂ ਦੀ ਤੇਜ਼ੀ ਅੱਜ ਦੇਖਣ ਨੂੰ ਮਿਲੀ ਆ ਕਰਨਾਲ ਮੰਡੀ ਦੇ ਵਿੱਚ, ਤੇ 3000 ਬੋਰੀ ਇੱਥੇ ਆਈ ਹੈਗੀ। ਅਗਲੀ ਮੰਡੀ ਆ ਕਿਸਾਨ ਵੀਰੋ ਜਹਾਂਗੀਰਬਾਦ ਮੰਡੀ। ਜਹਾਂਗੀਰਬਾਦ ਮੰਡੀ ਦੇ ਵਿੱਚ ਉੱਤਰ ਪ੍ਰਦੇਸ਼ ਦੀ ਮੰਡੀ ਹੈ ਜੀ ਜਹਾਂਗੀਰਬਾਦ, ਤੇ 1509 ਬਾਸਮਤੀ ਪਹੁੰਚੀ ਹੈ ਜੀ, 2700 ਤੋਂ ਲੈ ਕੇ 2950 ਰੁਪਏ ਰੇਟ ਰਿਹਾ ਜੀ ਅੱਜ। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਬੁਲੰਦਸ਼ਹਿਰ ਮੰਡੀ, ਯੂਪੀ ਦੀ ਮੰਡੀ ਹੈ ਜੀ। ਇੱਥੇ ਹੈ ਜਿਹੜੀ 1509 ਆ ਬਾਸਮਤੀ, ਉਹਦਾ ਰੇਟ 2800 ਤੋਂ ਲੈ ਕੇ 3000 ਤੇ 1 ਰੁਪਿਆ ਰਿਹਾ ਜੀ, 20 ਰੁਪਏ ਤੇਜ਼ੀ ਦੇਖਣ ਨੂੰ ਮਿਲੀ ਹੈਗੀ। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਗੜ੍ਹ ਮੁਕਤਸਰ ਮੰਡੀ, ਇਹ ਵੀ ਯੂਪੀ ਦੀ ਮੰਡੀ ਹੈ ਜੀ। ਇੱਥੇ 1509 ਬਾਸਮਤੀ ਦਾ ਰੇਟ 2700 ਤੋਂ ਲੈ ਕੇ 2971 ਰੁਪਏ ਰਿਹਾ ਜੀ। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਬੂੰਦੀ ਮੰਡੀ। ਬੂੰਦੀ ਮੰਡੀ ਦੇ ਵਿੱਚ 1718 ਵੀ ਪਹੁੰਚੀ ਹੈ ਜੀ। 1718 ਦਾ ਰੇਟ 2900 ਤੋਂ ਲੈ ਕੇ 3350 ਰੁਪਏ ਰਿਹਾ ਜੀ, ਤੇ 139 ਰੁਪਈਆਂ ਦੀ ਤੇਜ਼ੀ ਦੇਖਣ ਨੂੰ ਮਿਲੀ ਹੈਗੀ ਬੂੰਦੀ ਮੰਡੀ ਦੇ ਵਿੱਚ। ਤੇ ਅਗਲੀ ਬਾਸਮਤੀ ਦਾ ਹੈਗੀ ਹੈ ਜੀ 1847 ਬਾਸਮਤੀ, 1847 ਆਈ ਹੈ ਜੀ ਬੂੰਦੀ ਮੰਡੀ ਦੇ ਵਿੱਚ। ਇਹਦਾ ਰੇਟ ਅੱਜ 2960 ਰੁਪਏ ਰਿਹਾ ਜੀ, ਤੇ 201 ਰੁਪਏ ਦੀ ਤੇਜ਼ੀ ਦੇਖਣ ਨੂੰ ਮਿਲੀ ਆ ਕਿਸਾਨ ਵੀਰੋ। ਅਗਲੀ ਬਾਸਮਤੀ ਹੈਗੀ ਹੈ ਜੀ ਬੂੰਦੀ ਮੰਡੀ ਦੇ ਵਿੱਚ 1509 ਆ ਜੀ। 1509 ਦਾ ਰੇਟ 2910 ਰੁਪਏ ਰਿਹਾ ਜੀ ਇੱਥੇ, ਤੇ 169 ਰੁਪਈਆਂ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਬਾਸਮਤੀ ਦੇ ਵਿੱਚ। ਤੇ ਅਗਲੀ ਮੰਡੀ ਕਿਸਾਨ ਵੀਰੋ ਗਰਦਪੁਰ ਮੰਡੀ ਹੈ ਜੀ। ਗਰਦਪੁਰ ਮੰਡੀ ਦੇ ਵਿੱਚ ਜਿਹੜਾ ਨਵਾਂ ਜਿਹੜਾ ਝੋਨਾ ਆਇਆ, ਨੂਰੀ ਝੋਨਾ ਵੱਜਦਾ ਇਹ, ਤੇ ਇਹਦਾ ਰੇਟ 2200 ਰੁਪਏ ਰਿਹਾ ਜੀ। ਅਗਲੀ ਮੰਡੀ ਹੈ ਕਿਸਾਨ ਵੀਰੋ ਸ਼ਾਹਜਹਾਨਪੁਰ ਮੰਡੀ। ਸ਼ਾਹਜਹਾਨਪੁਰ ਮੰਡੀ ਦੇ ਵਿੱਚ ਜੀ 1121 ਵੀ ਆਈ ਆ। 1121 ਦਾ ਰੇਟ ਸ਼ਾਹਜਹਾਨਪੁਰ ਮੰਡੀ ਦੇ ਵਿੱਚ ਕਿਸਾਨ ਵੀਰੋ 3200 ਤੋਂ ਲੈ ਕੇ 3400 ਰੁਪਏ ਰੇਟ ਰਿਹਾ ਜੀ। ਤੇ PR 13 ਦਾ ਰੇਟ 1300 ਤੋਂ ਲੈ ਕੇ 1800 ਰੁਪਏ, ਤੇ PR 126 ਦਾ ਰੇਟ ਹੈ ਜੀ 1600 ਤੋਂ ਲੈ ਕੇ 2000, ਤੇ 1509 ਦਾ ਰੇਟ ਇੱਥੇ ਜੀ 2600 ਤੋਂ ਲੈ ਕੇ 2800 ਰੁਪਏ ਤੱਕ ਰੇਟ ਰਿਹਾ ਜੀ ਸ਼ਾਹਜਹਾਨਪੁਰ ਮੰਡੀ ਦੇ ਵਿੱਚ। ਤੇ ਕਿਸਾਨ ਵੀਰੋ, ਇੰਨੇ ਕੁ ਰੇਟ ਅੱਜ ਆਪਣੇ ਕੋਲੇ ਆਏ ਸੀਗੇ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਹੈਗੇ। ਤੇ 1509 ਦੀ ਜੇ ਆਪਾਂ ਗੱਲ ਕਰੀਏ ਤੇ 3000 ਤੋਂ ਉੱਪਰ ਚੱਲ ਰਹੀ ਹੈ, ਤੇ 17 18 ਜਿਹੜੀ ਇਹ ਵੀ ਹੈਗੀ ਹੈ 3400 3500 ਦੇ ਲਾਗੇ ਤਾਗੇ ਇਹ ਫਿਰਦੀ ਹੈ, ਤੇ 11 21 ਵੀ 3400 ਤੇ ਲਾਗੇ ਤਾਗੇ ਇੱਕ ਮੰਡੀ ਦੇ ਵਿੱਚ 11 21 ਆਈ ਆ। ਬਾਕੀ ਉਮੀਦ ਹੈਗੀ ਆ ਕਿ ਸੀਜ਼ਨ ਦੇ ਵਿੱਚ ਆਪਾਂ ਨੂੰ ਚੰਗੇ ਰੇਟ ਮਿਲ ਸਕਦੇ ਆ ਬਾਸਮਤੀ ਦੇ। ਇਹ ਨਹੀਂ ਆਪਾਂ ਕਹਿ ਸਕਦੇ ਕਿ ਇਸ ਵਾਰ ਵੀ ਰੇਟ ਨਹੀਂ ਆਉਣਾਗਾ। ਉਮੀਦ ਪੂਰੀ ਲੱਗ ਰਹੀ ਹੈ ਕਿ ਰੇਟ ਇਸ ਵਾਰ ਵਧੀਆ ਮਿਲੂਗਾ। ਰੋਜ਼ਾਨਾ ਬਾਸਮਤੀ ਦੇ ਰੇਟ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।